ਨਮਸਕਾਰ, ਮੈਂ ਹਾਂ ਤੇ S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਹਾਂ ਇਸ ਵੇਲੇ ਦੀਆਂ TOP ਵੀਹ ਹੈਡਲਾਈਨ ਦੇ ਨਾਲ।
Punjab ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਵੱਲੋਂ ਯੂਜੀਸੀ ਪੇ ਸਕੇਲ ਨੂੰ ਹਰੀ ਝੰਡੀ, ਗੈਸਟ ਟੀਚਰਾਂ ਦੀ ਘੱਟੋ ਘੱਟ ਸੈਲਰੀ ਹੋਵੇਗੀ ਤੇਤੀ ਹਜ਼ਾਰ ਰੁਪਏ। ਇੱਕ ਹਫ਼ਤੇ ਲਈ ਜਰਮਨੀ ਦੌਰੇ ਤੇ ਜਾਣਗੇ ਸੀਐਮ ਭਗਵੰਤ ਮਾਨ, ਭਲਕੇ ਹੋਣਗੇ ਰਵਾਨਾ, ਸਤਾਰਾਂ ਸਤੰਬਰ ਨੂੰ ਵਾਪਸੀ ਹੋਵੇਗੀ। Punjab ਹਰਿਆਣਾ ਹਾਈ ਕੋਰਟ ਦਾ ਅਹਿਮ ਫੈਸਲਾ, ਸਿਰਫ ਸੁਸਾਈਡ ਨੋਟ 'ਚ ਨਾ ਹੋਣਾ ਹੀ ਦੋਸ਼ੀ ਸਾਬਿਤ ਕਰਨਾ ਕਾਫੀ ਨਹੀਂ। ਜ਼ਿਲ੍ਹਾ ਲੁਧਿਆਣੇ ਨੂੰ ਨਸ਼ਾ ਮੁਕਤ ਕਰਨ ਦੇ ਲਈ ਹੋ ਰਹੀ ਚੈਕਿੰਗ, ਚਾਰ ਪੁਲਿਸ ਮੁਲਾਜ਼ਮ ਡੋਪ ਟੈਸਟ 'ਚ ਆਏ ਪੋਜ਼ਿਟਿਵ। ਪੰਜ ਸੌ ਰੁਪਏ ਵਿੱਚ ਡੋਲਿਆ ਏਐਸਆਈ ਦਾ ਇਮਾਨ, ਵਿਜੀਲੈਂਸ ਨੇ ਰਿਸ਼ਵਤ ਲੈ ਰਹੇ ਏਐਸਆਈ ਤੇ ਮਹਿਲਾ ਹੋਮਗਾਰਡ ਨੂੰ ਕੀਤਾ ਗ੍ਰਿਫਤਾਰ, ਸੀਐਮ ਤੱਕ ਪਹੁੰਚੀ ਵੀਡੀਓ। ਹਰਿਆਣਾ ਦੇ ਮਹਿੰਦਰਗੜ੍ਹ ਸੋਨੀਪਤ 'ਚ ਗਣੇਸ਼ ਵਿਸਰਜਨ ਦੌਰਾਨ ਵਾਪਰਿਆ ਵੱਡਾ ਹਾਦਸਾ, ਮੂਰਤੀ ਨਾਲ ਹੀ ਬਹਿ ਗਏ ਗਿਆਰਾਂ ਲੋਕ, ਸੱਤ ਲੋਕਾਂ ਦੀ ਹੋਈ ਮੌਤ, ਚਾਰ ਲਾਪਤਾ। ਤਿੰਨ ਦਿਨਾਂ 'ਚ ਦੋ ਲੱਖ ਸ਼ਰਧਾਲੂਆਂ ਨੇ ਟੇਕਿਆ ਮੱਥਾ, ਦੋ ਸਾਲ ਬਾਅਦ ਲੱਗੀ ਭੀੜ, ਅੱਜ ਤੇ ਕੱਲ ਵੀ ਰਹੇਗਾ ਮੇਲਾ। ਥਾਣਾ ਹਰਿਆਣਾ ਵਿਖੇ ਡਿਊਟੀ ਤੇ ਤੈਨਾਤ ਏਐਸਆਈ ਨੇ ਖੁਦ ਨੂੰ ਮਾਰੀ ਗੋਲੀ, ਵੀਡੀਓ ਜਾਰੀ ਕਰਕੇ ਐਸਐਚਓ ਤੇ ਲਾਏ ਗੰਭੀਰ ਦੋਸ਼, ਜੇਬ ਚੋਂ ਮਿਲਿਆ ਸੁਸਾਈਡ ਨੋਟ। Congress ਪ੍ਰਧਾਨ ਦੀ ਦਾਅਵੇਦਾਰੀ ਤੇ ਰਾਹੁਲ ਬੋਲੇ, ਤੈਅ ਕਰ ਚੁੱਕਾ ਹਾਂ ਕਿ ਮੈਨੂੰ ਕੀ ਕਰਨਾ ਹੈ, ਚੋਣ ਨਾ ਲੜਿਆ ਤਾਂ ਦੱਸਾਂਗਾ ਵਜ੍ਹਾ। ਸੋਨਾਲੀ ਫੋਗਾਟ ਮੌਤ ਮਾਮਲੇ ਵਿੱਚ ਮਾਪੁਸਾ ਜੀਐਮਐਫਸੀ ਨੇ ਦੋਵਾਂ ਮੁਲਾਜ਼ਮਾਂ ਸੁਧੀਰ ਸਾਂਗਵਾਨ ਤੇ ਸੁਖਵਿੰਦਰ ਸਿੰਘ ਨੂੰ ਤੇਰਾਂ ਦਿਨਾਂ ਦੇ ਲਈ ਹੋਰ ਨਿਆਂਇਕ ਹਿਰਾਸਤ 'ਚ ਭੇਜਿਆ। ਸੀਐਮ ਭਗਵੰਤ ਮਾਨ ਨੇ ਕੀਤੀ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਨਾਲ ਮੁਲਾਕਾਤ, Punjab ਆਉਣ ਦਾ ਦਿੱਤਾ ਸੱਦਾ। ਉੱਤਰਾਖੰਡ 'ਚ ਸਰਹੱਦ ਤੇ ਫਟਿਆ ਬੱਦਲ, ਪਿਥੌਰਾਗੜ੍ਹ ਤੇ ਨੇਪਾਲ 'ਚ ਭਾਰੀ ਤਬਾਹੀ, ਪੰਜਾਹ ਤੋਂ ਵੱਧ ਘਰ ਡੁੱਬੇ। ਕਸ਼ਮੀਰ ਵਿਖੇ ਠੇਲੇ ਤੇ ਕਬਾਬ ਵੇਚਣ ਵਾਲਾ ਮਹਿਰਾਜ਼ੁੱਦੀਨ ਬਣੇਗਾ ਡਾਕਟਰ, ਨੀਟ ਦੀ ਪ੍ਰੀਖਿਆ 'ਚੋਂ ਹਾਸਲ ਕੀਤੇ ਪੰਜ ਸੌ ਇਕਾਨਵੇਂ ਅੰਕ। ਕੇਰਲ 'ਚ ਟ੍ਰੈਫਿਕ ਪੁਲਿਸ ਦਾ ਕਾਰਨਾਮਾ, ਪ੍ਰਦੂਸ਼ਣ ਸਰਟੀਫਿਕੇਟ ਨਾ ਹੋਣ ਤੇ ਕੱਟ ਦਿੱਤਾ ਇਲੈਕਟ੍ਰਿਕ ਸਕੂਟਰ ਦਾ ਚਲਾਨ। ਗੈਂਗਸਟਰ ਲਾਰੈਂਸ ਬਿਸ਼ਨੋਈ ਗੈਂਗ ਦਾ ਗੁਰਗਾ ਮਨਪ੍ਰੀਤ ਸਿੰਘ ਉਰਫ ਭੀਮਾ ਗਿਆਰਾਂ ਪਿਸਤੌਲਾਂ ਤੇ B M W ਕਾਰ ਸਮੇਤ ਕੀਤਾ ਗਿਆ ਗ੍ਰਿਫਤਾਰ। ਪੁੱਛਗਿੱਛ ਦੌਰਾਨ ਭੀਮਾ ਨੇ ਮੰਨਿਆ ਕਿ ਉਹ ਅਸਲਾ ਸਪਲਾਈ ਕਰਨ ਦਾ ਕਰਦਾ ਸੀ ਕੰਮ। Punjab ਦੀ ਮਾਈਨਿੰਗ ਪਾਲਿਸੀ ਨੂੰ ਹਾਈ ਕੋਰਟ 'ਚ ਚੁਣੌਤੀ, ਦੂਜੇ ਸੂਬਿਆਂ ਤੋਂ ਆਉਣ ਵਾਲੇ ਟਰੱਕਾਂ ਤੋਂ ਲਈ ਜਾਂਦੀ ਸੀ ਰਿਆਲਟੀ ਤੇ ਪੈਨਲਟੀ। Punjab ਸਰਕਾਰ ਤੋਂ ਅਠਾਰਾਂ ਅਕਤੂਬਰ ਦੇ ਲਈ ਨੋਟਿਸ ਜਾਰੀ ਕਰਕੇ ਇਸ ਤੇ ਜਵਾਬ ਮੰਗਿਆ। ਯੂਪੀ ਦੇ ਪ੍ਰਤਾਪਗੜ੍ਹ ਚੋਂ ਚਾਰ ਆਈਏਐਸ ਭੈਣ ਭਰਾਵਾਂ ਦੀ ਉਪਲਬਧੀ, ਭਾਰਤ ਤੇ ਏਸ਼ੀਆ ਬੁੱਕ ਆਫ ਰਿਕਾਰਡ 'ਚ ਨਾਂ ਕੀਤਾ ਦਰਜ। Punjab ਸਰਕਾਰ ਨੂੰ ਵੱਡਾ ਝਟਕਾ, ਕੇਂਦਰ ਨੇ ਸੂਬਾ ਤੇ ਦਿੱਲੀ ਸਰਕਾਰ ਤੇ ਪਰਾਲੀ ਤੇ ਪ੍ਰਸਤਾਵ ਨੂੰ ਕੀਤਾ ਖਾਰਿਜ। ਫਤਿਹਗੜ੍ਹ ਸਾਹਿਬ 'ਚ ਟੈਕਸਟਾਈਲ ਪਾਰਕ ਨੂੰ ਲੈ ਕੇ ਸਿਆਸਤ ਗਰਮਾਈ, ਤਿੰਨ ਪਿੰਡਾਂ ਦੇ ਲੋਕਾਂ ਨੇ ਜ਼ਮੀਨ ਨਾ ਦੇਣ ਦਾ ਕੀਤਾ ਫੈਸਲਾ। ਖੰਨਾ ਪੁਲਿਸ ਨੇ ਪੱਚੀ ਲੱਖ ਰੁਪਏ ਲੁੱਟਣ ਦੇ ਮਾਮਲੇ 'ਚ ਕੀਤੇ ਅਹਿਮ ਖੁਲਾਸੇ, ਚਾਰ ਦੋਸ਼ੀ ਗ੍ਰਿਫਤਾਰ, ਨੌ ਜਣਿਆਂ ਨੇ ਬਣਾਈ ਸੀ ਯੋਜਨਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ S M Z news.